ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਐਗਰੀਕਲਚਰ ਇਨਫੋਰਮੇਸ਼ਨ ਚੈਨਲ ਦੇ ਵਿੱਚ। ਬੇਨਤੀ ਸਭ ਤੋਂ ਪਹਿਲਾਂ ਇਹ ਹੈ ਕਿ ਜਿਹੜੇ ਕਿਸਾਨ ਵੀਰ ਵੀ ਵੀਡੀਓ ਦੇਖ ਰਹੇ ਆ ਜਾਂ ਨਵੇਂ ਕਿਸਾਨ ਵੀਰ ਜੁੜੇ ਆ, ਇਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ, ਕਿਉਂਕਿ ਸਬਸਕ੍ਰਿਪਸ਼ਨ ਦੇ ਨਾਲ ਜਿਹੜਾ ਹੈਗਾ ਤੁਹਾਡੇ ਤੱਕ ਜਿਹੜੀ ਹਰ ਵੀਡੀਓ ਪਹੁੰਚੂਗੀ, ਹਰ ਜਾਣਕਾਰੀ ਪਹੁੰਚੂਗੀ ਅਤੇ ਤੁਹਾਨੂੰ ਜਿਹੜੇ ਵਾਰ-ਵਾਰ ਸਵਾਲ ਪੁੱਛਣ ਦੀ ਨੌਬਤ ਨਹੀਂ ਆਊਗੀ। ਦੋ ਤਿੰਨ ਸਮੱਸਿਆਵਾਂ, ਜਿਵੇਂ ਕਿ ਪਹਿਲਾਂ ਮੈਂ ਵੀਡੀਓ ਦੇ ਉੱਪਰ ਹੀ ਮੈਂਸ਼ਨ ਕੀਤਾ ਹੈਗਾ, ਕਈ ਕਿਸਾਨ ਵੀਰ ਪੁੱਛ ਰਹੇ ਆ ਕਿਤੇ ਕਿਤੇ ਜਿਹੜੀ ਇਹ ਸਮੱਸਿਆ ਆਈ ਹੈਗੀ ਆ, ਕਿਉਂਕਿ ਕਈ ਕਿਸਾਨ ਵੀਰਾਂ ਨੇ ਥੋੜ੍ਹੀ ਜਿਹੀ 5-10 ਦਿਨ ਜਿਹੜੀ ਹੈਗੀ ਅਗੇਤੀ ਫਸਲ ਲਾਤੀ ਸੀਗੀ, ਨਾਲੀ ਚੜ੍ਹਨ ਦੀ ਸਮੱਸਿਆ, ਕਣਕ ਦੇ ਵਿੱਚ ਪੀਲੇਪਨ ਦੀ ਸਮੱਸਿਆ, ਜਾਂ ਜਿੱਥੇ ਕਿਤੇ ਪਾਣੀ ਮਾੜਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਮਤਲਬ ਕੁਆਲਿਟੀ ਮਾੜੀ ਹੈ, 3 ਨੰਬਰ 4 ਨੰਬਰ ਪਾਣੀ ਹੈ, ਜਾਂ ਜ਼ਮੀਨ ਦੇ ਵਿੱਚ ਸ਼ੋਰੇ ਦੀ ਸਮੱਸਿਆ, ਉੱਥੇ ਪਾਣੀ ਨਹੀਂ ਜੀਰਦਾ ਹੈਗਾ, ਉੱਥੇ ਵੀ ਜਿਹੜਾ ਕਣਕ ਦਾ ਵਾਧਾ ਰੁਕ ਜਾਂਦਾ ਹੈਗਾ, ਜਾਂ ਕਣਕ ਦੇ ਵਿੱਚ ਕਿਤੇ ਕਿਤੇ ਪੀਲਾਪਣ ਜਿਹੜਾ ਹੈਗਾ ਨਜ਼ਰ ਆਉਂਦਾ। ਦੋ ਤਿੰਨ ਪੁਆਇੰਟ ਦੱਸਣੇ ਆ। ਉਦੋਂ ਪਹਿਲਾਂ ਮੈਂ ਦੱਸਣਾ ਚਾਹੂੰਗਾ ਕਿ ਕਈ ਕਿਸਾਨ ਵੀਰ ਆ ਜਿਹੜੇ ਗੁੰਮਰਾਹਕੁੰਨ ਪ੍ਰਚਾਰ ਕਹਿ ਲਓ ਜਾਂ ਘੱਟ ਜਾਣਕਾਰੀ ਵਾਲੇ ਵਿਅਕਤੀਆਂ ਤੋਂ ਜਿਹੜੀ ਹੈਗੀ ਸਲਾਹ ਮਿਲਦੀ ਉਹਨਾਂ ਨੂੰ। ਕੋਈ ਕਹਿੰਦਾ ਜੀ ਇਹ 'ਤੇ ਫੰਜੀਸਾਈਡ ਕਰ ਦਿਓ, 12-63 ਕਰ ਦਿਓ, ਕੋਈ ਕਹਿੰਦਾ ਜੀ ਇਹ 'ਤੇ 80% ਸਲਫਰ ਪਾ ਦਿਓ, ਕੋਈ ਕਹਿੰਦਾ 90% ਸਲਫਰ ਪਾ ਦਿਓ, ਕੋਈ ਕਹਿੰਦਾ ਇਹਦੇ ਉੱਤੇ ਜਿਹੜੇ ਹੈਗੇ ਕੋਈ ਨਿਊਟਰੀਐਂਟਾਂ ਦੀ ਜਾਂ ਕੋਈ ਜਿਹੜੇ ਗਰੋਥ ਰੈਗੂਲੇਟਰ ਵਗੈਰਾ ਦੀ ਸਪਰੇਅ ਕਰ ਦਿਓ। ਦੋ ਪੁਆਇੰਟ ਹੀ ਆ ਕਿਸਾਨ ਵੀਰੋ, ਜਿਹੜਾ ਹੈਗਾ ਨਾਲੀ ਚੜ੍ਹਨ ਦੀ ਸਮੱਸਿਆ ਮੇਨ ਜਿਹੜੀ ਹੈਗੀ ਇਹ ਤਾਪਮਾਨ ਨਾਲ ਰਿਲੇਟਡ ਹੁੰਦੀ ਹੈ, ਟੈਂਪਰੇਚਰ ਨਾਲ ਜਾਂ ਡੇ ਲੈਂਥ ਦੇ ਨਾਲ। ਨਾਲੀ ਚੜ੍ਹਨ ਦਾ ਮਤਲਬ ਹੁੰਦਾ ਕਿ ਜਿਹੜੀ ਕਣਕ ਆ ਉਹ ਵੈਜੀਟੇਟਿਵ ਗਰੋਥ ਤੋਂ ਜਿਹੜੀ ਹੈਗੀ ਰੀਪਰੋਡਕਟਿਵ ਗਰੋਥ ਵੱਲ ਨੂੰ ਜਾ ਰਹੀ ਹੈ। ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਤਾਪਮਾਨ ਥੋੜ੍ਹਾ ਜਿਹਾ ਵਧਣਾ ਸ਼ੁਰੂ ਹੋ ਗਿਆ ਸੀਗਾ, ਇੱਕ ਦੋ ਦਿਨ ਤੋਂ ਜਿਹੜਾ ਟੈਂਪਰੇਚਰ ਫੇਰ ਦੁਬਾਰਾ ਡਾਊਨ ਆਇਆ, ਕਿਉਂਕਿ ਜਿਹੜੀ ਕਣਕ ਦੀ ਇਹ ਦਸੰਬਰ ਐਂਡ ਆ ਜਾਂ ਜਨਵਰੀ ਦਾ ਮਹੀਨਾ, ਪੂਰੀ ਠੰਡ ਪੈਣੀ ਚਾਹੀਦੀ, ਕੋਰਾ ਪੈਣਾ ਚਾਹੀਦਾ, ਜਿੱਥੋਂ ਧੁੰਦਾਂ ਵੀ ਪੈਂਦੀਆਂ ਉਦੋਂ ਵੀ ਹੈ। ਮੇਨ ਦਾ ਮਤਲਬ ਹੁੰਦਾ ਕਿ ਜਦੋਂ ਠੰਡ ਜ਼ਿਆਦਾ ਪੈਂਦੀ ਆ, ਥੋੜ੍ਹਾ ਜਿਹਾ ਕਣਕ ਆ ਉਦੋਂ ਰੁਕ ਕੇ ਚੱਲਦੀ ਹੈ, ਉਹਦੇ ਨਾਲ ਜਿਹੜੀ ਹੈਗੀ ਆ ਉਹਦੇ ਵਿੱਚ ਜਿਹੜੀ ਬੂਟਿਆਂ ਦੀ ਡਿਵੈਲਪਮੈਂਟ ਪੂਰੀ ਹੁੰਦੀ ਹੈ। ਜਦੋਂ ਟੈਂਪਰੇਚਰ ਅਪ ਹੋਣਾ ਸ਼ੁਰੂ ਹੋ ਜੇ ਤਾਂ ਉਹਦੇ ਨਾਲ ਕਈ ਵਾਰ ਜਿਹੜੀ ਅਗੇਤੀ ਫਸਲ ਆ ਕਣਕ ਦੀ, ਉਹਦੇ ਵਿੱਚ ਨਾਲੀ ਚੜ੍ਹਨ ਦੀ ਸਮੱਸਿਆ ਆਉਣੀ ਸੁਭਾਵਿਕ ਗੱਲ ਹੈਗੀ ਆ। ਸੋ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜਿਹੜੀ ਹੈਗੀ ਆ ਬਚਤ ਕਰਨ ਵਾਸਤੇ, ਉਹਦੇ ਵੈਜੀਟੇਟਿਵ ਗਰੋਥ ਕਰਾਉਣ ਵਾਸਤੇ ਜਿਹੜਾ ਹੈਗਾ ਆਪਾਂ ਨੂੰ ਜਿਹੜੀ ਆਪਾਂ ਨਾਈਟ੍ਰੋਜਨ ਉਹਨੂੰ ਦੇ ਸਕਦੇ ਹਾਂ। 60 ਤੋਂ 70 ਦਿਨ ਦੀ ਕਣਕ ਹੋ ਗਈ ਆ, ਯੂਰੀਆ ਵੀ ਤਕਰੀਬਨ ਕੰਪਲੀਟ ਹੋ ਗਈ ਆ। ਸੋ ਉਹਦੇ ਵਾਸਤੇ ਆਪਾਂ ਬਚਾਅ ਵਾਸਤੇ ਕੀ ਕਰ ਸਕਦੇ ਹਾਂ ਕਿ ਕਿਸਾਨ ਵੀਰ ਇਸ ਟਾਈਮ 'ਤੇ, ਜਿਵੇਂ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਜ਼ਿਕਰ ਕਰਦਾ ਰਹਿੰਦਾ ਕਿ ਜਿਹੜੀ ਯੂਰੀਆ ਦੀ ਸਪਰੇਅ ਤੁਸੀਂ 3% ਸੋਲਿਊਸ਼ਨ ਦੀ ਕਰ ਸਕਦੇ ਹੋ, 3 ਕਿਲੋ ਯੂਰੀਆ 100 ਲੀਟਰ ਪਾਣੀ ਦੇ ਵਿੱਚ ਘੋਲ ਕੇ ਤੁਸੀਂ ਸਪਰੇਅ ਕਰ ਸਕਦੇ ਹੋ। ਉਹਦੇ ਨਾਲ ਜਿਹੜਾ ਹੈ ਕਣਕ ਦੇ ਵਿੱਚ ਹਰਾਪਣ ਆਊਗਾ, ਵੈਜੀਟੇਟਿਵ ਗਰੋਥ ਹੈ ਜਿਹੜੀ ਉਹ ਹੋਊਗੀ, ਤਾਂ ਉਹਦੇ ਨਾਲ ਜਿਹੜੀ ਹੈਗੀ ਆ ਕੁਛ ਜਿਹੜੇ ਹੈਗੇ 5, 7, 10 ਦਿਨ ਆ ਜਿਹੜੀ ਵੈਜੀਟੇਟਿਵ ਗਰੋਥ ਜੇ ਹੁੰਦੀ ਆ ਤਾਂ 80 ਦਿਨ ਤੱਕ ਜਦੋਂ ਫਲਾਵਰਿੰਗ ਹੋਣੀ ਆ ਤਾਂ ਉਦੋਂ ਤੱਕ ਜਿਹੜੀ ਹੈਗੀ ਆਪਣੀ ਵੈਜੀਟੇਟਿਵ ਗਰੋਥ ਪ੍ਰੋਪਰ ਹੋ ਜੂਗੀ, ਹਰਾਪਣ ਕਣਕ ਦਾ ਬਣਿਆ ਰਹਿੰਦਾ। ਉਹਦਾ ਜਿਹੜੀ ਅਗੇਤੀ ਨਾਲੀ ਚੜ੍ਹਨ ਦੀ ਸਮੱਸਿਆ ਤੋਂ ਆਪਾਂ ਕੁਛ ਬਚਾਅ ਕਰ ਸਕਦੇ ਹਾਂ। ਪੀਲੇਪਨ ਦੀ ਸਮੱਸਿਆ ਹੈਗੀ ਆ ਮੇਨ ਜਿਹੜੀ ਹੈਗੀ, ਜਿੱਥੇ ਕਿਤੇ ਕਣਕ ਦੇ ਵਿੱਚ ਭਾਰਾ ਪਾਣੀ ਲੱਗਦਾ ਉੱਥੇ ਪੀਲੇਪਨ ਦੀ ਸਮੱਸਿਆ ਆਉਂਦੀ ਹੈ, ਜਾਂ ਜਿੱਥੇ ਸ਼ੋਰੇ ਵਾਲੀ ਜ਼ਮੀਨ ਆ ਉੱਥੇ ਜਿਹੜੀ ਨਿਊਟਰੀਐਂਟ ਅਪਟੇਕ ਆ ਉਹਦੇ ਵਿੱਚ ਕਣਕ ਨੂੰ ਜਿਹੜੀ ਹੈਗੀ ਆ ਬੂਟਿਆਂ ਦੇ ਉੱਤੇ ਜਿਹੜੀ ਨਿਊਟਰੀਐਂਟ ਦੀ ਪੂਰੀ ਜੜ੍ਹਾਂ ਰਾਹੀਂ ਅਪਟੇਕ ਨਹੀਂ ਹੁੰਦੀ ਹੈਗੀ, ਕਿਉਂਕਿ ਸਾਲਟ ਜ਼ਿਆਦਾ ਹੁੰਦੇ ਜ਼ਮੀਨ ਦੇ ਵਿੱਚ। ਉਹਦੇ ਵਾਸਤੇ ਆਪਾਂ ਕੀ ਕਰ ਸਕਦੇ ਹੈਗੇ ਆ, ਸਲਫਰ ਆ, ਸਲਫਰ ਤੁਸੀਂ 90% ਵਰਤ ਸਕਦੇ ਹੋ, ਕਿਉਂਕਿ ਜਿਹੜਾ 80% ਸਲਫਰ ਆ ਉਹ ਕਿਉਂਕਿ ਘੱਟ ਜਾਣਕਾਰੀ ਵਾਲੇ ਜਿਹੜੇ ਹੈਗੇ ਆ ਵਿਅਕਤੀ ਉਹ ਤੁਹਾਨੂੰ ਦੱਸ ਦਿੰਦੇ 80 ਪਾਓ ਜਾਂ 90 ਪਾਓ। 80% ਸਲਫਰ ਆ ਉਹ ਫੰਜੀਸਾਈਡ ਦੇ ਤੌਰ 'ਤੇ ਵਰਤਿਆ ਜਾਂਦਾ ਹੈਗਾ, 90% ਸਲਫਰ ਆ ਉਹ ਫਰਟੀਲਾਈਜ਼ਰ ਹੁੰਦਾ, ਖਾਦ ਹੁੰਦੀ ਆ। 90% ਸਲਫਰ ਤੁਸੀਂ 2 ਤੋਂ 3 ਕਿਲੋ ਵਰਤ ਸਕਦੇ ਆ ਜਿੱਥੇ ਕਿਤੇ ਪਾਣੀ ਨਰਮ ਹੈ ਜਾਂ ਜਿੱਥੇ ਕਿਤੇ ਹੈਗੀ ਹੈ ਜ਼ਮੀਨ ਦੇ ਵਿੱਚ ਸ਼ੋਰੇ ਦੀ ਸਮੱਸਿਆ, ਕਿਉਂਕਿ ਜਿਹੜਾ ਹੈਗਾ ਸਲਫਰ ਆ ਉਹ ਡੀਫਲੋਕੂਲੇਸ਼ਨ ਜਿਹੜੀ ਮਿੱਟੀ ਦੀ ਕਰਦਾ, ਉਹ ਜਿਹੜੇ ਮਿੱਟੀ ਦੇ ਕਣ ਜਿਹੜੇ ਘੁੱਟੇ ਹੋਏ ਹੁੰਦੇ ਆ ਉਹਨਾਂ ਨੂੰ ਜਿਹੜਾ ਹੈਗਾ ਖਿਲਾਰ ਦਿੰਦਾ। ਜਦੋਂ ਆਪਾਂ ਜ਼ਮੀਨ ਦੇ ਵਿੱਚ ਪਾਉਂਦੇ ਹਾਂ 2.5 ਤੋਂ 3 ਕਿਲੋ ਪਾ ਸਕਦੇ ਹਾਂ ਆਪਾਂ ਕਿੱਲੇ ਦਾ। ਉਹਦੇ ਨਾਲ ਕੀ ਹੁੰਦਾ, ਜਿਹੜੇ ਜ਼ਮੀਨ ਥੋੜ੍ਹੀ ਜਿਹੀ ਜਿਹੜੀ ਹੈਗੀ ਉਹਦੇ ਵਿੱਚ ਕਣ ਜਦੋਂ ਖਿੱਲਰਦੇ ਆ ਤਾਂ ਉਹਦੇ ਨਾਲ ਪੋਲਾਪਣ ਆ ਜਾਂਦਾ ਅਤੇ ਉਹਦੇ ਨਾਲ ਜਿਹੜਾ ਹੈਗਾ ਪਾਣੀ ਜੀਰਨ ਦੀ ਸਮੱਸਿਆ ਜਾਂ ਜਿਹੜੀ ਹੈਗੀ ਆ ਜ਼ਮੀਨ ਦੇ ਵਿੱਚ ਹਵਾ ਜਿਹੜੀ ਮੂਵਮੈਂਟ ਨਹੀਂ ਹੁੰਦੀ ਹੈਗੀ ਉਹ ਹੋਣ ਲੱਗ ਪੈਂਦੀ ਹੈ ਅਤੇ ਜਿਹੜੀ ਬੂਟਿਆਂ ਦੀ ਪ੍ਰੋਪਰ ਗਰੋਥ ਹੋਣ ਲੱਗ ਪੈਂਦੀ ਆ। ਜਿਹੜੀਆਂ ਕੋਈ ਫੰਜੀਸਾਈਡ ਦੀ ਜਾਂ ਕੋਈ ਹੋਰ ਰਿਕਮੈਂਡੇਸ਼ਨ ਕਰ ਰਹੇ ਆ, ਗੁੰਮਰਾਹ ਕਰਨ ਦੇ ਪ੍ਰਚਾਰ ਦੇ ਵਿੱਚ ਆ ਕੇ ਆਪਾਂ ਨੂੰ ਜਿਹੜਾ ਹੈਗਾ ਆਪਾਂ ਪੈਸੇ ਨਾ ਖਰਚ ਕਰੀਏ, ਵਾਧੂ ਖਰਚਾ ਨਾ ਕਰੀਏ। ਕੋਈ ਕਿਸਾਨ ਵੀਰ ਅੱਜ ਮੈਨੂੰ ਪੁੱਛ ਰਹੇ ਸੀਗੇ ਜੀ ਅਸੀਂ 1263 ਦੀ ਜਾਂ ਹੋਰ ਕੋਈ ਵੀ ਫੰਜੀਸਾਈਡ ਆ, ਇਹ ਬਿਲਕੁਲ ਕਰਨ ਤੋਂ ਗੁਰੇਜ਼ ਕਰੋ, ਕਿਉਂਕਿ ਜਦੋਂ ਪ੍ਰੋਪਰ ਟਾਈਮ ਆਊਗਾ ਉਹਦੇ ਬਾਰੇ ਵੀ ਜਾਣਕਾਰੀ ਜ਼ਰੂਰ ਦੇਵਾਂਗੇ। 3% ਯੂਰੀਆ ਦੀ ਜਿਹੜੀ ਹੈਗੀ ਆ ਸਪਰੇਅ ਤੁਸੀਂ ਕਰ ਸਕਦੇ ਹੋ, ਇਹਨਾਂ ਜਿਹੜਾ ਹੈ ਕਣਕ ਦਾ ਹਰਾਪਣ ਬਰਕਰਾਰ ਰਹੂਗਾ, ਵੈਜੀਟੇਟਿਵ ਗਰੋਥ ਆ ਜਿਹੜੀ ਉਹ ਕੰਟੀਨਿਊ ਰਹੂਗੀ ਅਤੇ ਉਹਦੇ ਨਾਲ ਜਿਹੜੀ ਹੈਗੀ ਆ ਨਾਲੀ ਚੜ੍ਹਨ ਦੀ ਸਮੱਸਿਆ ਤੋਂ ਜਾਂ ਪੀਲੇਪਣ ਦੀ ਸਮੱਸਿਆ ਤੋਂ ਵੀ ਬਚਤ ਹੋਊਗੀ। ਜਿੱਥੇ ਭਾਰਾ ਪਾਣੀ ਲੱਗ ਗਿਆ ਉੱਥੇ ਵੀ ਤੁਸੀਂ 3% ਯੂਰੀਆ ਦੀ ਸਪਰੇਅ ਕਰ ਸਕਦੇ ਹੋ। ਬਾਕੀ ਜਿਵੇਂ ਜੇ ਕਿਤੇ ਜ਼ਿੰਕ ਦੀਆਂ ਮੈਗਨੀਜ਼ ਬਾਰੇ ਤੁਹਾਨੂੰ ਪਹਿਲਾਂ ਦੱਸਿਆ ਸੀ, ਜੇ ਕਿਤੇ ਉੱਥੇ ਘਾਟ ਲੱਗਦੀ ਇਹ ਕਰ ਸਕਦੇ, ਕਿਉਂਕਿ ਇਹ ਤੋਂ ਬਾਅਦ ਤੁਸੀਂ ਜਿਹੜਾ ਰੀਪਰੋਡਕਟਿਵ ਗਰੋਥ ਜਿਹੜੀ ਕਣਕ ਦੀ ਸ਼ੁਰੂ ਹੋ ਜਾਣੀ, ਇਹ ਤੋਂ ਬਾਅਦ ਜਿਹੜੀ ਹੈਗੀ ਆਪਾਂ ਨਾਈਟ੍ਰੋਜਨ ਨਹੀਂ ਦੇਣੀ, ਜਾਂ ਜਿਹੜੀ ਇਹ ਤੱਤਾਂ ਦੀ ਸਪਰੇਅ ਆ ਆਪਾਂ ਦਾਣੇ ਬਣਨ ਤੱਕ ਜਿਹੜੀ ਹੈਗੀ ਜ਼ਿੰਕ ਦੀ ਸਪਰੇਅ ਜਿਵੇਂ ਮੈਂ ਪਹਿਲਾਂ ਦੱਸਿਆ ਸੀ ਇਹ ਕਰ ਸਕਦੇ ਹਾਂ। 2 ਪੁਆਇੰਟ ਆ ਮੋਟੇ ਜਿਹੇ। ਜਿੱਥੇ ਕਿਤੇ ਜਿਵੇਂ ਹੈਗੇ ਆ ਪਾਣੀ ਜੀਰਨ ਦੀ ਸਮੱਸਿਆ ਹੈ, ਪਾਣੀ ਜਿਹੜਾ ਹੈਗਾ ਖੜ੍ਹਾ ਰਹਿੰਦਾ, ਉੱਥੇ ਆਪਾਂ ਸਲਫਰ 90% ਦੀ ਵਰਤੋਂ ਕਰ ਸਕਦੇ ਹਾਂ, 80% ਦੀ ਵਰਤੋਂ ਨਹੀਂ ਕਰਨੀ। 80% ਸਲਫਰ ਆ ਜਿਹੜਾ ਉਹ ਐਜ਼ ਫੰਜੀਸਾਈਡ ਜਿਹੜਾ ਫਸਲਾਂ ਦੇ ਵਿੱਚ ਵਰਤਿਆ ਜਾਂਦਾ ਹੈਗਾ ਜਿੱਥੇ ਰਿਕਮੈਂਡੇਸ਼ਨ ਹੋਵੇ। ਸੋ ਆਹ 2 ਪੁਆਇੰਟ ਮੇਨ ਯਾਦ ਰੱਖਣੇ ਹੈਗੇ ਆ। ਜੇ ਕੋਈ ਹੋਰ ਜਾਣਕਾਰੀ ਹੋਵੇ ਲੈਣੀ ਹੋਵੇ ਤਾਂ ਜਿਹੜੀ ਹੈਗੀ ਥੱਲੇ ਕਮੈਂਟ ਕਰਕੇ ਜ਼ਰੂਰ ਦੱਸੋ। ਅੱਗੇ ਜਿਹੜੀ ਹੈ ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਚੈਨਲ ਆਪਣਾ ਸਬਸਕ੍ਰਾਈਬ ਕਰ ਲਓ ਤਾਂ ਕਿ ਹਰੇਕ ਵੀਡੀਓ ਤੁਹਾਡੇ ਤੱਕ ਜਿਹੜੀ ਹੈਗੀ ਨਵੀਂ ਨਵੀਂ ਜਾਣਕਾਰੀ ਆਪਾਂ ਤੁਹਾਨੂੰ ਦਿੰਦੇ ਰਹਿੰਦੇ ਹਾਂ ਤਾਂ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਅਤੇ ਮਤਲਬ ਗੁੰਮਰਾਹ।